ਸਾਬਕਾ ਕੈਬਨਿਟ ਮੰਤਰੀ ਤੇ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ Majithia ਨਿਊ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਅਜਿਹੇ ਦੇ ਵਿੱਚ ਸਾਬਕਾ ਅਕਾਲੀ ਆਗੂ ਵਿਰਸਾ ਸਿੰਘ Valtoha Majithia ਨੂੰ ਮਿਲਣ ਵਾਸਤੇ ਨਿਊ ਨਾਭਾ ਜੇਲ੍ਹ ਪਹੁੰਚੇ, ਪਰ ਉਹਨਾਂ ਦੀ ਮੁਲਾਕਾਤ ਨਹੀਂ ਹੋਣ ਦਿੱਤੀ ਗਈ। ਇਸ ਤੋਂ ਬਾਅਦ ਵਿਰਸਾ ਸਿੰਘ Valtoha ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਨੇ।
ਅਹ ਸਾਡੇ ਨਾਲ ਵਿਰਸਾ ਸਿੰਘ Valtoha ਨੇ ਜੀ। ਅਹ ਅੱਜ ਉਹ ਬਿਕਰਮ ਸਿੰਘ Majithia ਨੂੰ ਨਿਊ ਨਾਭਾ ਜੇਲ੍ਹ ਵਿੱਚ ਮਿਲਣ ਗਏ ਸੀਗੇ ਤੇ ਉਹਨਾਂ ਨੂੰ ਉੱਥੇ ਮਿਲਣ ਨਹੀਂ ਦਿੱਤਾ ਗਿਆ। ਪੁੱਛਦੇ ਹਾਂ ਕਿ Valtoha ਸਾਹਿਬ, ਉੱਥੇ ਕਿਸ ਤਰੀਕੇ ਦੇ ਨਾਲ, ਮਤਲਬ ਕੀ ਅਹ, ਕਾਰਨ ਸੀਗਾ, ਕੀ ਵਜ੍ਹਾ ਦੱਸੀ, ਕਿਉਂ ਨਹੀਂ ਮਿਲਣ ਦਿੱਤਾ ਗਿਆ? Valtoha ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
ਜੀ ਜੀ ਅਹ Valtoha ਜੀ, ਕਿਉਂ ਨਹੀਂ ਅੱਜ ਤੁਸੀਂ ਮਿਲਣ ਗਏ ਸੀਗੇ ਅਹ, ਬਿਕਰਮ Majithia ਹੋਰਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ, ਉੱਥੇ ਮਿਲਣ ਕਿਉਂ ਨਹੀਂ ਦਿੱਤਾ ਗਿਆ ਜੀ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਜੇਲ੍ਹ ਦੇ ਸਿਸਟਮ ਨੂੰ ਸਮਝਦਾ ਹਾਂ
ਜੀ।
ਕਿ ਜੇਲ੍ਹ ਦਾ ਸਿਸਟਮ ਕਿਵੇਂ ਚੱਲਦਾ ਹੈ, ਕਿਉਂਕਿ ਲੰਬਾ ਸਮਾਂ ਮੈਨੂੰ ਵੀ ਜੇਲ੍ਹ ਦਾ ਸਾਹਮਣਾ ਕਰਨਾ ਪਿਆ।
ਜੀ।
ਵੱਖ-ਵੱਖ ਜਿਹੜੀਆਂ ਜੇਲ੍ਹਾਂ ਨੇ ਉਹਨਾਂ ਦਾ ਮੈਨੂੰ ਜਿਹੜਾ ਆ ਮੈਂ ਭੁਗਤ ਭੋਗੀ ਹਾਂ ਔਰ ਜੇਲ੍ਹ ਦੇ ਜੋ ਵੀ ਕਾਇਦੇ ਕਾਨੂੰਨ ਨੇ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ।
ਜੀ। ਜੀ ਜੀ।
ਪਰ ਫਿਰ ਵੀ ਮੈਂ ਕੱਲ ਬੀਤੇ ਕੱਲ ਜਿਹੜਾ ਆ ਉਹ ਜੇਲ੍ਹ ਸੁਪਰਡੈਂਟ ਸਰਦਾਰ ਇੰਦਰਜੀਤ ਸਿੰਘ ਕਾਹਲੋਂ ਹੋਰਾਂ ਨੂੰ WhatsApp ਵੀ ਕਰ ਦਿੱਤਾ ਸੀ
ਜੀ।
ਕਿ ਮੈਂ ਮਿਲਣ ਵਾਸਤੇ ਆ ਰਿਹਾ ਹਾਂ, ਕਿਰਪਾ ਕਰਕੇ ਮੈਨੂੰ ਜਿਹੜੀ ਹੈ ਮਿਲਣ ਦੀ, ਮੁਲਾਕਾਤ ਕਰਨ ਦੀ ਕਿਰਪਾ ਕਰਕੇ ਇਜਾਜ਼ਤ ਦਿੱਤੀ ਜਾਵੇ।
ਜੀ।
ਔਰ ਸੈਕੰਡ ਜਿਹੜਾ ਆ ਕਿ ਸ਼ਾਮ ਨੂੰ ਮੇਰੇ ਵਕੀਲ ਸਾਹਿਬ ਨੇ, ਉਹਨਾਂ ਨੇ ਵੀ ਸੁਪਰਡੈਂਟ ਸਾਹਿਬ ਦੇ ਨਾਲ ਜਿਹੜੀ ਇਹ ਗੱਲ ਕੀਤੀ ਸੀ ਕਿ Valtoha ਸਾਹਿਬ ਜਿਹੜਾ ਆ ਕੱਲ੍ਹ ਨੂੰ ਸਾਹਿਬ ਬਿਕਰਮ ਸਿੰਘ Majithia ਦੀ ਮੁਲਾਕਾਤ ਲਈ ਨਾਭਾ ਜੇਲ੍ਹ ਪਹੁੰਚ ਰਹੇ ਨੇ।
ਜੀ।
ਔਰ ਕਿਉਂਕਿ ਮੈਂ ਇਹ ਜਾਣਦਾ ਹਾਂ ਕਿ ਕਿਸੇ ਵੀ ਹਵਾਲਾਤੀ ਦੀ, ਕਿਸੇ ਵੀ ਕੈਦੀ ਦੀ ਮੁਲਾਕਾਤ ਜਿਹੜੀ ਹੈ ਉਹ ਸਾਰੇ ਅਧਿਕਾਰ ਜੇਲ੍ਹ ਅਥਾਰਟੀ ਕੋਲੇ,
ਜੀ।
ਜਿਹੜੀ ਸੰਬੰਧਿਤ ਜੇਲ੍ਹ ਅਥਾਰਟੀ ਹੈ ਉੱਥੋਂ ਦੇ ਸੁਪਰਡੈਂਟ ਕੋਲੇ।
ਹਾਂਜੀ। ਹੂੰ।
ਜੇ ਸੁਪਰਡੈਂਟ ਮੌਕੇ ਤੇ ਨਹੀਂ ਹਾਜ਼ਰ ਤੇ ਜੋ ਵੀ ਇੰਚਾਰਜ ਹੈ ਉਹਦੇ ਕੋਲੇ ਹੈ।
ਹੂੰ।
ਮੈਂ ਉੱਥੇ ਗਿਆ ਜੀ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਕਿ ਵੀ ਵੀ ਉਹਨਾਂ ਨੂੰ ਕਨਵੇ ਵੀ ਕਰ ਦਿੱਤਾ ਗਿਆ ਆ, WhatsApp ਰਾਹੀਂ ਵੀ ਕਰ ਦਿੱਤਾ ਆ, ਫੋਨੋਂ ਤੇ ਵੀ ਕਰਤਾ ਆ ਤੇ ਮੁਲਾਕਾਤ ਹੋ ਜਾਏਗੀ।
ਜੀ। ਹੂੰ ਹੂੰ।
ਪਰ ਉੱਥੇ ਇਹ ਜਦੋਂ ਅਸੀਂ ਗਏ ਹੈ, ਉੱਥੇ ਵੱਡੀ ਗਿਣਤੀ 'ਚ ਜਿਹੜੀ ਜੇਲ੍ਹ ਅਥਾਰਟੀ ਦੇ ਜਿਹੜੇ ਵਾਰਡਨ ਵਗੈਰਾ ਹੁੰਦੇ ਨੇ, ਉਹ ਖੜੇ ਕੀਤੇ ਸੀ, ਗੇਟ ਬੰਦ ਕੀਤੇ ਸੀ।
ਹੂੰ।
ਜਦ ਮੈਂ ਆਪਣੀ ਗੱਲ ਕੀਤੀ ਹੈ ਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਸਾਨੂੰ ਡਿਪਟੀ ਸੁਪਰਡੈਂਟ ਸਾਹਿਬ ਨਾਲ ਗੱਲ ਕਰ ਲੈਣ ਦਿਓ।
ਜੀ।
ਚਲੋ ਇਹ ਉਹਨਾਂ ਦਾ ਅਧਿਕਾਰ ਹੈ ਕਿ ਜਿੰਨਾ ਚਿਰ ਅੱਗੋਂ ਪਰਮਿਸ਼ਨ ਨਹੀਂ ਮਿਲਦੀ। ਫਿਰ ਉਹਨਾਂ ਮੈਨੂੰ ਕਿਹਾ ਜੀ ਡਿਪਟੀ ਸੁਪਰਡੈਂਟ ਸਾਹਿਬ ਇੱਥੇ ਗੇਟ ਤੇ ਹੀ ਆ ਰਹੇ ਨੇ।
ਜੀ।
ਫਿਰ ਗੇਟ ਤੇ ਆਏ ਨੇ, ਉਹਨਾਂ ਨੇ ਆਪ ਦਾ ਜਿਹੜਾ ਆ ਤਰਕ ਦੇਣ ਦੀ ਕੋਸ਼ਿਸ਼ ਕੀਤੀ
ਹੂੰ।
ਕਿ ਅਸੀਂ ਮੁਲਾਕਾਤ ਨਹੀਂ ਕਰਵਾ ਸਕਦੇ ਜੀ।
ਹੂੰ।
ਚਲੋ ਮੈਂ ਵੀ ਉਹਨਾਂ ਨਾਲ ਬੜੇ ਲੌਜੀਕਲੀ ਗੱਲ ਕੀਤੀ ਕਿ ਇਹ ਤੁਹਾਡਾ ਅਧਿਕਾਰ ਹੈ, ਪਰ ਤੁਸੀਂ ਜਿਹੜਾ ਰਿਫਿਊਜ਼ ਕਰ ਰਹੇ ਜੇ,
ਹੂੰ।
ਜਿਹੜਾ ਮੁਲਾਕਾਤ ਤੋਂ ਨਾ ਕਰ ਰਹੇ ਜੇ, ਇਹ ਤੁਸੀਂ ਉੱਪਰਲਿਆਂ ਦੇ ਹੁਕਮ ਤੇ ਕਰ ਰਹੇ ਜੇ,
ਜੀ ਜੀ।
ਜਦ ਕਿ ਸਾਰੇ ਅਧਿਕਾਰ ਤੁਹਾਡੇ ਕੋਲੇ ਨੇ। ਚਲੋ ਮੈਂ ਉਹਨਾਂ ਨਾਲ ਕਾਫੀ ਗੱਲਾਂ ਬਾਤਾਂ ਹੋਈਆਂ, ਉਹ ਅੱਗੋਂ ਮੈਂ ਐਵੇਂ ਕਵਾਂ ਚੰਗੇ ਲਹਿਜੇ ਦੇ ਵਿੱਚ ਉਹ ਮੈਨੂੰ ਆਪਦੀ ਮਜਬੂਰੀ ਦੱਸਦੇ ਰਹੇ ਤੇ ਮੈਂ ਫਿਰ ਇਹੀ ਹਿਸਾਬ ਲਾ ਲਿਆ ਕਿ ਇਹਨਾਂ ਵਿਚਾਰਿਆਂ ਦੇ ਵੱਸ ਦੀ ਗੱਲ ਨਹੀਂ, ਇਹਨਾਂ ਨੂੰ ਜੋ ਉੱਪਰੋਂ ਹੁਕਮ ਨੇ, ਉੱਪਰੋਂ ਦਾ ਮਤਲਬ ਬਹੁਤ ਉੱਪਰੋਂ, ਤੇ ਉਹਨਾਂ ਹੁਕਮਾਂ ਦੀ ਪੂਰਤੀ ਵਾਸਤੇ ਉਹਨਾਂ ਨੂੰ ਇਹ ਸਭ ਕੁਝ ਕਰਨਾ ਪੈ ਰਿਹਾ ਹੈ।
ਜੀ।
ਫਿਰ ਚਲੋ ਜਿਹੜੇ ਵਰਕਰ ਸੀ ਨਾਲ, ਕੁਦਰਤੀ ਹੈ ਕਿ ਇਹ ਅਜਿਹੇ ਮੌਕੇ ਤੇ ਰੋਸ ਆਉਂਦਾ ਹੈ, ਉਹਨਾਂ ਨੇ ਨਾਅਰੇਬਾਜ਼ੀ ਕੀਤੀ ਹੈ ਤੇ ਫਿਰ ਅਸੀਂ ਕੁਦਰਤੀ ਹੈ ਕਿ ਉਹ ਸਾਰਾ ਕੁਝ ਉਹਨਾਂ ਵੱਲੋਂ ਨਾ ਕਰ ਦੇਣ ਦੇ ਬਾਵਜੂਦ, ਆਪਣੀ ਅਸਮਰੱਥਾ ਜ਼ਾਹਰ ਕਰ ਦੇਣ ਦੇ ਬਾਵਜੂਦ ਫਿਰ ਅਸੀਂ ਜਿਹੜਾ ਆ ਵਾਪਸ ਆ ਗਏ।
ਜੀ।
ਹਾਂ, ਬਸ ਇਹੀ ਇੱਕ ਜੇਲ੍ਹ ਅਥਾਰਟੀ ਵੱਲੋਂ ਜਦੋਂ
Valtoha ਸਾਹਿਬ, Valtoha ਸਾਹਿਬ, ਕੀ ਇਹ ਇਹ ਇੱਕ ਜਿਹੜੀ ਹੁੰਦੀ ਹੈ, ਇਹ ਇਹ ਵੀ ਇੱਕ ਹੁੰਦਾ ਹੈ ਕਿ ਦਿਨ ਜਿਹੜੇ ਨੇ ਤੈਅ ਕੀਤੇ ਹੁੰਦੇ ਵੀ ਇਹਨਾਂ ਇਹਨਾਂ ਦਿਨ ਦੇ ਵਿੱਚ ਮੁਲਾਕਾਤ ਹੋ ਸਕਦੀ ਹੈ, ਕੋਈ ਉਸ ਤਰ੍ਹਾਂ ਦਾ ਤਾਂ ਤੁਹਾਨੂੰ ਨਹੀਂ ਲੱਗਿਆ ਕਿ ਇਹ ਵੀ ਇੱਕ ਕਾਰਨ ਹੋ ਸਕਦਾ ਹੈ, ਜਾਂ ਸੁਪਰੀਟੈਂਡੈਂਟ ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਸ਼ਾਇਦ ਵੱਡਾ ਉੱਥੇ ਜਿਹੜਾ ਮੇਨ ਮੁਖੀਆ ਹੁੰਦਾ ਉਹ ਸ਼ਾਇਦ ਉੱਥੇ ਨਹੀਂ ਸੀਗੇ, ਇਹੋ ਜਿਹੀਆਂ ਵਜ੍ਹਾਵਾਂ ਹੋ ਸਕਦੀਆਂ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਕੋਈ ਨਹੀਂ ਗੀ ਵੀ ਕੋਈ ਦਿਨ ਨਿਰਧਾਰਤ ਹੈ।
ਹੂੰ
ਜੇ ਦਿਨ ਨਿਰਧਾਰਤ ਸੀਗਾ ਤਾਂ ਮੈਨੂੰ ਵਾਪਸ ਕਨਵੇ ਕਰ ਦੇਣਾ ਚਾਹੀਦਾ ਸੀ ਜੇਲ੍ਹ ਅਥਾਰਟੀ ਨੂੰ
ਜੀ ਜੀ
ਵੀ ਵੀ ਸਾਡੀ ਮਜਬੂਰੀ ਹੈ ਵੀ ਦਿਨ ਨਿਰਧਾਰਤ ਵੀ ਇਸ ਦਿਨ ਆ ਜਾ ਜੇ, ਤੇ ਜੇ ਨਹੀਂ ਕਰਵਾ ਸਕਦੇ ਤੇ ਜੀ ਵੀ ਤੁਸੀਂ ਆਉਣ ਦੀ ਖੇਚਲ ਨਾ ਕਰਿਆ ਜੇ, ਕਿਉਂਕਿ ਅਸੀਂ ਪਰਮਿਸ਼ਨ ਨਹੀਂ ਦੇ ਸਕਦੇ, ਸਾਨੂੰ ਹਾਇਰ ਅਥਾਰਟੀ ਦੇ ਹੁਕਮ ਨੇ।
ਹੂੰ ਜੀ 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 ਜੀ
ਉਹਨਾਂ ਨੇ ਕਿਸੇ ਤਰ੍ਹਾਂ ਦਾ ਅੱਗੋਂ ਰਿਫਿਊਜ਼ ਤਾਂ ਕੀਤਾ ਹੀ ਨਹੀਂ ਗਾ। ਜੇ ਚਾਹੇ ਉਹਨਾਂ ਨਾਲ ਕੱਲ ਫੋਨ ਤੇ ਗੱਲਬਾਤ ਹੋਈ, ਚਾਹੇ ਉਹਨਾਂ ਨੂੰ WhatsApp ਕੀਤਾ, ਤੇ ਉਹ ਫਿਰ ਜਦ ਉਹਨਾਂ ਨੇ ਕਿਸੇ ਤਰ੍ਹਾਂ ਦਾ ਉਹਨਾਂ ਵੱਲੋਂ ਅਜਿਹਾ ਕੁਛ ਨਹੀਂ ਸੀ ਤੇ ਫਿਰ ਕੁਦਰਤੀ ਅਸੀਂ ਜਾਣਾ ਸੀਗਾ।
ਜੀ ਜੀ ਹੂੰ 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 ਹੂੰ
ਹਾਂਜੀ, ਤੇ ਇਹ ਨਹੀਂ ਹੁੰਦਾ ਕਿ ਮੈਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਸੁਪਰਡੈਂਟ ਹੈ ਸੀ ਨਹੀਂ ਹੈ ਸੀ, ਮੈਂ ਵੈਸੇ ਕਿਹਾ ਕਿ ਜੇ ਸੁਪਰਡੈਂਟ ਦੀ ਜਿਹੜੀ ਸੈਕੰਡ ਅਥਾਰਟੀ ਹੈ, ਜੇ ਡਿਪਟੀ ਸੁਪਰਡੈਂਟ ਨੇ ਮੌਕੇ ਤੇ ਹਾਜ਼ਰ ਨੇ, ਜਿਹੜੇ ਡਿਊਟੀ ਅਫਸਰ ਨੇ, ਹਾਂਜੀ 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 ਹਾਂਜੀ।
ਤੇ ਉਹ ਪਰਮਿਸ਼ਨ ਦੇ ਸਕਦੇ ਆ, ਉਹ ਪਰਮਿਸ਼ਨ ਦੇ ਸਕਦੇ ਆ। ਜੀ ਜੀ
ਔਰ ਇੱਥੋਂ ਤੱਕ ਹੁੰਦਾ ਕਿ ਜੇਲ੍ਹ ਅਥਾਰਟੀ ਜਿਹੜੀ ਹੈ, ਜੇ ਸੁਪਰਡੈਂਟ ਚਾਹੇ ਤੇ ਜੇਲ੍ਹ ਬੰਦੀ ਦੇ ਵਿੱਚ ਵੀ ਮੁਲਾਕਾਤ ਕਰਵਾ ਸਕਦਾ ਹੈ।
ਜੀ ਜੀ ਜੀ
ਜੇਲ੍ਹ ਬੰਦੀ ਵੀ ਹੋਈ ਹੋਵੇ, ਉਸ ਹਵਾਲਾਤੀ ਨੂੰ ਜਾਂ ਉਸ ਕੈਦੀ ਨੂੰ, ਹਾਂਜੀ, ਹਾਲਾਤਾਂ ਦੇ ਕਾਰਨ ਉਹਨਾਂ ਨੂੰ ਜੇਲ੍ਹ ਖੋਲ ਕੇ ਵੀ ਜਿਹੜੀ ਵਾਰਡ ਦੀ ਹੁੰਦੀ ਆ ਜਾਂ ਜਿੱਥੇ ਉਹ ਬੰਦ ਹੁੰਦਾ ਹੈ, ਉੱਥੋਂ ਕੱਢ ਕੇ ਤਾਲਾ ਖੋਲ ਕੇ ਉਹਨੂੰ ਲਿਆਣ ਕੇ ਵੀ ਮੁਲਾਕਾਤ ਕਰਵਾ ਸਕਦੇ। ਇਹ ਜੇਲ੍ਹ ਅਥਾਰਟੀ ਆਪਣੇ ਆਪ 'ਚ ਇੱਕ ਬੜੀ ਸ਼ਕਤੀ ਰੱਖਦੀ ਹੈ ਇਸ ਪੱਖੋਂ।
ਜੀ। Valtoha ਸਾਹਿਬ, ਤੁਸੀਂ ਮਿਲਣ ਜਾਣਾ ਸੀਗਾ, ਕੋਈ ਖਾਸ ਮੁਲਾਕਾਤ ਦਾ ਕੋਈ ਰੀਜ਼ਨ ਜਾਂ ਫਿਰ ਤੁਸੀਂ ਹਾਲ ਚਾਲ ਪੁੱਛਣ ਜਾਣਾ ਸੀ?
ਨਹੀਂ, ਮੇਰਾ ਤੇ ਕੇਵਲ ਜਿਸ ਤਰ੍ਹਾਂ ਇੱਕ ਚਲੋ ਮਿਲਣ ਦਾ ਵੀ ਹੁੰਦਾ ਆ ਕਿ ਸਾਥੀ ਹੈ, ਹਾਂਜੀ, ਤੇ ਬੜੀ ਪੁਰਾਣੀ ਸਾਂਝ ਹੈ, ਤੇ ਉਹਦੇ ਕਰਕੇ ਵੀ ਕਿਸੇ ਸੱਜਣ ਦੇ ਉੱਤੇ ਜਦੋਂ ਦੁੱਖ ਹੋਵੇ ਤੇ ਉਦੋਂ ਜਿਹੜਾ ਇਸ ਮੌਕੇ ਤੇ ਹਮੇਸ਼ਾ ਹੀ ਨਾਲ ਕਿਸੇ ਨੂੰ ਵੀ ਖੜਨਾ ਚਾਹੀਦਾ ਹੈ।
ਹਾਂਜੀ। ਹੂੰ
ਇਹ ਜਿਹੜੀ ਸੱਜਣਤਾਈ ਹੁੰਦੀ ਹੈ ਰਿਸ਼ਤੇਦਾਰੀਆਂ ਤੋਂ ਉੱਪਰ ਹੁੰਦੀ ਹੈ, ਤੇ ਜੇ ਕਿਤੇ ਰਿਸ਼ਤੇਦਾਰੀ 'ਚ ਅਜਿਹਾ ਕਿਸੇ ਦਾ ਮੌਕਾ ਆਉਂਦਾ ਆ ਤੇ ਰਿਸ਼ਤੇਦਾਰ ਉਹੀ ਹੈ ਜਿਹੜਾ ਨਾਲ ਖੜਦਾ ਆ, ਜਿਹੜਾ ਤੁਹਾਡਾ ਆਣ ਕੇ ਤੁਹਾਡੇ ਗਲ ਲੱਗਦਾ ਹੈ।
ਹੂੰ ਹੂੰ ਜੀ ਜੀ ਜੀ
ਹਾਂਜੀ, ਮੈਂ ਤੇ ਉਸ ਕਰਕੇ ਉਹਨਾਂ ਨਾਲ ਗਿਆ ਸੀ। ਬਾਕੀ ਸਰਦਾਰ ਚੜ੍ਹਦੀ ਕਲਾ ਜਿਹਾ, ਹਾਂਜੀ, ਤੇ ਨਾ ਉਹਨੂੰ ਕਿਸੇ ਦੀ ਪਰਵਾਹ ਆ ਕੌਣ ਕੀ ਕਰਦਾ ਕੀ ਨਹੀਂ ਕਰਦਾ।
ਜੀ ਜੀ
ਹਾਂਜੀ, ਤੇ ਉਹ ਬੜਕਾ ਮਾਰਦਾ ਆ, ਅੰਦਰ ਬੈਠਾ ਮਰੀ ਜਾਂਦਾ ਜਾਂ ਬਾਬੇ ਦਾ ਨਾਂ ਲਈ ਜਾਂਦਾ। ਹਾਂਜੀ, ਹੋਰ ਉਹ ਹੋਰ ਇਹਨਾਂ ਗੱਲਾਂ ਸਾਰੀਆਂ ਤੋਂ ਤਾਂ ਉੱਪਰ ਉੱਠਿਆ ਹੈ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਕਾਬਿਲੇ ਗੌਰ ਹੈ, ਜੇਲ੍ਹ ਪ੍ਰਸ਼ਾਸਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਿਰਫ ਪਰਿਵਾਰਕ ਮੈਂਬਰਾਂ ਨੂੰ ਹੀ ਮਜੀਠੀਆ ਨਾਲ ਮਿਲਣ ਦੀ ਇਜਾਜ਼ਤ ਹੈ। ਖੂਨੀ ਤਾਲੁਕਾਤ ਰੱਖਣ ਵਾਲੇ ਲੋਕ ਹੀ ਬਿਕਰਮ ਮਜੀਠੀਆ ਨੂੰ ਮਿਲ ਸਕਦੇ ਨੇ ਤੇ ਜਾਂ ਫਿਰ ਵਕੀਲ ਬਿਕਰਮ ਮਜੀਠੀਆ ਦੇ ਨਾਲ ਮੁਲਾਕਾਤ ਕਰ ਸਕਦੇ ਨੇ। ਪਾਰਟੀ ਦੇ ਕਿਸੇ ਵੀ ਵਰਕਰ ਨੂੰ ਬਿਕਰਮ ਮਜੀਠੀਆ ਦੇ ਨਾਲ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਤੋਂ ਪਹਿਲਾਂ ਵੀ ਕਈ ਪਾਰਟੀ ਆਗੂਆਂ ਦੇ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਭ ਨੂੰ ਖਾਲੀ ਹੱਥੀਂ ਮੁੜਨਾ ਪਿਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।